ਮੈਂ ਤਾਂ ਕਹਿੰਦਾ ਬੋਲ ਕੇ ਜਾ।
ਉਹ ਭਾਊ, ਬੀਟ ਦਾ ਹੀ ਤੇ ਮੈਨੂੰ ਪਤਾ ਨਹੀਂ ਲੱਗਦਾ, ਕੀ ਕਰੀਏ।
ਅਸੀਂ ਹੈਗੇ ਸਿੱਧੇ ਸਾਦੇ ਪਿੰਡਾਂ ਵਾਲੇ। ਅੱਛਾ, ਮੇਰਾ ਭਾਊ ਹੈ, ਮੇਰਾ ਵੀਰ ਹੈ ਗੁਰਦਾਸਪੁਰੀਆ। ਮੇਰੀ ਨਾ ਭਾਜੀ DIG ਸਾਹਿਬ ਬੈਠੇ, ਇੰਦਰਵੀਰ ਜੀ, ਦੱਸ ਰਹੇ ਸੀ ਜੱਸੀ, ਤੁਸੀਂ ਥਾਪਰ ਇਹਨਾਂ ਦੇ ਕਾਲਜ ਗਾਉਣ ਗਏ ਸੀ, ਇੰਦਰਵੀਰ ਸਿੰਘ ਜੀ ਦੇ, ਉਹ ਸਾਹਮਣੇ 98 ਦੇ ਵਿੱਚ। ਸੋ ਅਸੀਂ ਗੁਰਦਾਸਪੁਰੀਏ ਆ। ਇੱਕ ਮੇਰੀ ਨਾ ਗੱਲ ਬੜੀ ਪਪੂਲਰ ਹੋਈ ਸੀ, ਮੈਂ ਦੱਸਿਆ ਸੀ ਵੀ ਹਰ ਇਲਾਕੇ ਦੀ ਆਪਣੀ ਇੱਕ ਖੂਬੀ ਹੁੰਦੀ ਹੈ। ਦੁਆਬਾ, ਅਸੀਂ ਜਿੱਥੇ ਬੈਠੇ ਆ, ਕਿਸੇ ਦੁਆਬੇ ਦੇ ਬਜ਼ੁਰਗ ਨੂੰ ਪੁੱਛੋ ਬੱਚੇ ਕੀ ਕਰਦੇ ਨੇ?
ਕਹਿੰਦਾ ਬੜਾ ਤਾਂ ਅਮਰੀਕੇ ਆ, ਵਿਚਾਲਾ ਕੈਨੇਡੇ ਹੁੰਦਾ, ਤੇ ਸਭ ਤੋਂ ਛੋਟਾ ਜਰਮਨ ਮੰਗਿਆ, ਉਹ ਵੀ ਗਿਆ ਹੀ ਸਮਝੋ।
ਮਾਲਵੇ ਵਾਲੇ ਕਿਸੇ ਬਜ਼ੁਰਗ ਨੂੰ ਪੁੱਛੋ ਮੁੰਡੇ ਕੀ ਕਰਦੇ?
ਕਹਿੰਦਾ ਵੱਡਾ ਨਾ ਭੁੱਕੀ ਦੇ ਅੰਦਰ ਹੋਇਆ, ਵਿਚਾਲੇ ਦੇ ਹੱਡਾਂ 'ਚ ਫੀਮ ਪੈ ਗਈ, ਸੋਹਣਾ ਮੰਜੇ ਤੋਂ ਨਹੀਂ ਉੱਠਦਾ, ਤੇ ਸਭ ਤੋਂ ਛੋਟਾ ਕਦੇ ਘਰੇ ਨਹੀਂ ਵੜਿਆ।
ਤੇ ਮੈਂ ਹੁਣ ਸਾਡੇ ਇਲਾਕੇ 'ਚ ਆ ਜਾਓ, ਬਾਰਡਰ ਏਰੀਏ 'ਚ, ਬਾਪੂ ਮੁੰਡੇ ਕੀ ਕਰਦੇ?
ਆਂਹਦਾ ਵੱਡਾ ਤੇ ਬਾਰਡਰ ਟੱਪ ਗਿਆ ਤੇ ਅਮਰੀਕਾ ਦਾ ਬੰਦਾ ਮਾਰ ਕੇ ਅੰਦਰ ਹੋਇਆ, ਤੇ ਨਿੱਕਾ ਕਿਸੇ ਦੀ ਬੁੱਢੀ ਕੱਢ ਕੇ ਲੈ ਗਿਆ, ਕੀ ਦੱਸੀਏ।
ਸੋ ਸਾਡੀ ਤਾਂ ਬਾਰਡਰ ਵਾਲਿਆਂ ਦੀ ਵਾਰੀ ਹੁਣ ਆਈ ਹੈ ਕਿ ਲੋਕੀ ਪਿਆਰ ਕਰਨ ਲੱਗੇ ਸਨ। ਲਵ you ਮੇਰੇ ਵੀਰ।
ਚਲੋ ਬਾਰਡਰ ਤੋਂ ਹੀ ਸ਼ੁਰੂ ਕਰਦੇ ਹਾਂ ਫਿਰ ਹੁਣ ਵਿਆਹ ਦੇ ਗਾਣੇ ਆ। SOS ਵੇਲੇ ਕੌਣ ਕੌਣ ਲੋਰੀਏ, SOS ਵੇਲੇ ਕੌਣ ਕੌਣ ਲੋਰੀਏ।